ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਬਾਈ। ਆਓ ਪੁੱਛ ਲੈਣੇ ਬਾਈ ਤੋਂ ਅੱਗੇ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਜੀ।
ਠੀਕ ਹੈ ਜੀ।
ਪਿੰਡ ਧੂੜਕੋਟ ਸਿੰਘ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਜੀ? ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਜੀ ਨਿਹਾਲ ਸਿੰਘ ਵਾਲਾ ਜਾਂ ਤਖਤੂਪੁਰਾ ਸਾਹਿਬ ਨੰਗਲ ਹੋ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਬਾਹਠ ਜ਼ੀਰੋ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਚਾਰ ਦੰਦ ਵੱਛੀ ਹੈ ਜੀ, ਪਹਿਲਾ ਸੂਆ।
ਚਾਰ ਦੰਦ, ਪਹਿਲਾ ਸੂਆ।
ਹਾਂਜੀ, ਸੀਲ ਬਹੁਤ ਆ।
ਆਰਡਰ ਬਹੁਤ ਚੰਗਾ ਕਰਮ ਵਾਲੀ ਦਾ ਤੇ ਕੱਲਾ ਕੱਲਾ ਥਣ ਬਾਈ।
ਜਿੱਦਾਂ ਮਰਜੀ।
ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਦੀ ਵਧੀਆ ਜੀ।
ਬੱਚਾ ਕੀ ਆ ਮਗਰ?
ਵੱਛਾ ਜੀ।
ਬੱਚਾ, ਠੀਕ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਇਹ ਕੱਲ ਸੂਈ ਹੈ ਜੀ।
ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਦੰਦਾਂ 'ਚ ਵਹਿੜ ਆ ਬਈ, ਸੂਈ ਸਵਾਈ ਆ। ਕਿੰਨਾ ਕੁ ਬੋਲਾ?
ਕੱਲ ਸ਼ਾਮ ਨੂੰ ਸੂਈ ਹੈ ਜੀ।
ਕੱਲ ਸ਼ਾਮ ਨੂੰ।
ਹਾਂਜੀ।
ਕਿੰਨਾ ਕੁ ਬੋਲਾ ਹੁਣ?
ਛੇ ਲੀਟਰ ਹੋਊਗਾ ਜੀ ਬੋਲ।
ਠੀਕ ਆ।
ਬਾਰਾਂ ਬਾਰਾਂ ਲੀਟਰ ਹੈਗਾ।
ਠੀਕ ਆ। ਦੋਨੇ ਡੰਗਾਂ ਦਾ ਬਾਈ ਕਹਿੰਦਾ ਬਾਰਾਂ ਲੀਟਰ ਬੋਲਾ ਤਿਆਰ ਆ ਤੇ ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਗਾ। ਤੇ ਮੁੱਲ ਕੀ ਆ ਬਾਈ ਇਹਦਾ?
ਇਹ ਮੁੱਲ ਹੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਜੈ ਜੀ ਹੋਊ, ਜੈ ਜੀ।
ਠੀਕ ਆ। ਮੁੱਲ ਆ ਬਾਈ ਕਹਿੰਦਾ ਇਹਦਾ ਫੋਨ ਤੇ ਰੱਖਾਂਗੇ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਆਰਡਰ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਸ਼ਾਮ ਨੂੰ ਆਰਡਰ ਪੂਰਾ ਵਧੀਆ ਤਿਆਰ ਕਰ ਲੈਣਾ। ਦੋ ਨੰਬਰ ਬਾਈ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਜੀ।
ਕਦੋਂ ਸੂਈ ਹੈ ਬਾਈ?
ਇਹ ਸੂਈ ਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਆ।
ਪਰਸੋਂ ਸੂਈ ਹੈ, ਹਾਂਜੀ।
ਠੀਕ ਆ ਬਾਈ। ਬੱਚਾ ਕੀ ਦੇਤਾ ਇਹਨੇ?
ਸੀਲ ਸੂਲ ਬਹੁਤ। ਇਹ ਵੱਛੀ ਹੈ ਜੀ।
ਵੱਛੀ, ਵੱਛੀ ਦਿਖਾ ਦਈਏ ਬਾਈ। ਬੱਚਾ ਬਾਈ ਵੱਛੀ ਆ, ਵੱਛੀ ਚੰਗੀ ਆ ਨਾ?
ਹਾਂਜੀ ਹਾਂਜੀ।
ਤੇ ਕਿੰਨੇ ਕੁ ਬੋਲੇ ਤੇ ਵੀਰੇ ਬੈਠ ਹੁਣ?
ਇਹ ਤਕਰੀਬਨ ਛੱਬੀ ਲੀਟਰ ਤੇ ਹੈ ਜੀ।
ਛੱਬੀ ਲੀਟਰ ਦੇ ਆ।
ਹਾਂਜੀ।
ਨੈਟ ਤਿਆਰ ਆ ਬਾਈ?
ਨੈਟ ਤਿਆਰ ਜੀ ਜਮਾ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ।
ਤੇਰਾਂ ਸਾਢੇ ਤੇਰਾਂ ਲੀਟਰ ਡੰਗ ਦਾ ਜੀ।
ਠੀਕ ਆ। ਤੇਰਾਂ ਸਾਢੇ ਤੇਰਾਂ ਲੀਟਰ ਬਾਈ ਕਹਿੰਦਾ ਡੰਗ ਦਾ ਬੌਲਾ ਜਿਹੜਾ ਹੁਣ ਤਿਆਰ ਆ ਬਾਈ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਚੰਗੀ ਆ ਬੜ, ਕੱਦ ਕਾਠ ਵਾਲੀ ਲੇਵਾ ਬਾਈ, ਪੰਡ ਵਰਗਾ ਹਵਾਨਾ ਕਰਮਾਈ ਦਾ ਤਿਆਰ ਕਰਿਆ ਵਾ। ਫੇਸ ਬਿਊਟੀ ਵੀ ਚੰਗੀ ਆ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਜਰਸੀ ਚ ਆ ਗਈ ਕ੍ਰਾਸ।
ਜਰਸੀ ਕ੍ਰਾਸ ਆ। ਮੁੱਲ ਕੀ ਇਹਦਾ?
ਇਹਦੇ ਮੁੱਲ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਓਗੇ?
ਹਾਂਜੀ ਹਾਂਜੀ।
ਜਾਇਜ਼ ਹੀ ਹੋਊਗਾ?
ਜੈ ਜੀ ਹੋਊਗਾ ਜੀ, ਜੈ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚੂਈ ਦੀ ਬਹੁਤ ਵਧੀਆ ਜੀ।
ਦੇ ਸਕਦਾ ਬਈ, ਪੰਡ ਵਰਗਾ ਹਵਾਨਾ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਮੁੱਲ ਆ ਜਿਹੜਾ ਦਾ ਫੋਨ ਤੇ ਹੋਊਗਾ। ਮੁੱਲ ਆ ਬਾਈ ਕਹਿੰਦਾ ਆਪਾਂ ਜਿਹੜਾ ਜਮਾਂ ਜਾਇਜ਼ ਕਰਾਂਗੇ।
ਸੀਲ ਬਹੁਤ ਹੈ ਜੀ, ਆਹ ਵੇਖੋ ਸੀਲ ਸੂਲ ਬਹੁਤ ਹੈ।
ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਆ ਨਾ?
ਹਾਂਜੀ ਹਾਂਜੀ, ਚਵਾਈ ਬਹੁਤ ਵਧੀਆ ਜੀ।
ਹੂੰ, ਚਵਾਈ ਬਹੁਤ ਚੰਗੀ ਆ। ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਆ।
ਅੱਗੇ ਬਾਈ ਤਿੰਨ ਨੰਬਰ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਬਸ ਹੀ ਛੇ ਕੁ ਦਿਨ ਰਹਿ ਗਿਆ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਜੀ ਪਰ ਸੀਗਾ ਸਤਾਰਾਂ ਅਠਾਰਾਂ ਜੀ ਪਹਿਲਾਂ ਥੱਲੇ।
ਠੀਕ ਆ।
ਹਾਂਜੀ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬਾਈ ਬਹੁਤ ਚੰਗਾ ਗਾ। ਥਣ ਥੁਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਕਰਮ ਵਾਲੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ। ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੂ ਵੀਰੇ?
ਇਹਦੇ ਮੁੱਲ ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਠੀਕ ਆ, ਮੁੱਲ ਆ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਬਾਈ ਦੇ ਬਾਈ ਜਾਇਜ਼ ਹੀ ਹੁੰਦੇ ਆ, ਪਹਿਲਾਂ ਵੀ ਆਪਾਂ ਕਈ ਵੀਡੀਓ ਪਾਈਆਂ ਬਾਈ ਦੀਆਂ, ਮੁੱਲ ਬਾਈ ਜਾਇਜ਼ ਹੀ ਰੱਖਦਾ ਦਾ ਲੈਣ ਦੇਣ ਵਾਲੇ। ਤੇ ਅੱਗੇ ਚਾਰ ਨੰਬਰ ਤੇ।
ਆਹ ਸੀਲ ਵੀ ਬਹੁਤ ਹੈ ਜੀ, ਦੇਖੋ ਜਿੱਦਾਂ ਮਰਜ਼ੀ ਹੱਥ ਉੱਥੇ ਮਾਰੀ ਜਾਓ, ਜਿੰਨੇ ਮਰਜ਼ੀ
ਠੀਕ ਆ, ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਥਣ ਥੁਣ ਬਹੁਤ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਦਾ, ਕਿਆ ਬਾਤ।
ਬੱਚੇ।
ਇੱਕ ਬਾਈ ਕੋਲੇ ਕਤੂਰੇ ਆ ਬਈ, ਕਿਹੜੀ ਨਸਲ ਆ ਇਹ?
ਇਹ ਲਾਇਬ੍ਰੇਰੀ ਜੀ।
ਲੈਬਰੇ। ਆਹ ਇਹਨਾਂ ਦੀ ਮਾਂ ਹਨਾ ਬਈ?
ਹਾਂਜੀ ਹਾਂਜੀ ਹਾਂਜੀ
ਠੀਕ ਆ ਬਈ, ਕਿੰਨੇ ਆ ਇਹ? ਪੰਜ।
ਪੰਜ ਜੀ ਇਹ।
ਠੀਕ ਆ ਬਈ, ਤੇ ਕੀ ਪ੍ਰਾਈਜ਼ ਆ ਇਹਨਾਂ ਦਾ ਬਈ?
ਹਾਂਜੀ, ਫੋਨ ਤੇ ਕਰ ਲਾਂਗੇ ਜੀ ਇਹ ਵੀ।
ਪ੍ਰਾਈਜ਼ ਠੀਕ ਹੈ। ਮੁੱਲ ਆ ਬਾਈ ਕਹਿੰਦਾ ਨਾ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ
ਕਤੂਰੇ ਨੇ ਬਈ, ਲੈਬਰੇ ਨਸਲ ਦੇ ਦੱਸਦਾ ਬਾਈ, ਫੇਸ ਫੂਸ ਚੰਗਾ।
ਅਸੀਂ ਆਹ ਚੀਜ਼ ਹਾਂਜੀ, ਕੁੱਤੇ ਹੀ ਹੈ ਜੀ ਫਿਰ।
ਠੀਕ ਹੈ ਬਈ। ਅੱਗੇ ਬਾਈ ਚਾਰ ਨੰਬਰ ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਜੀ, ਹੋਣੀ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਆ ਥੋੜਾ ਦਸ ਮਿੰਟ ਹੋਇਆ ਮੇਰੇ ਨੂੰ।
ਹਾਂ, ਦਸ ਕੁ ਮਿੰਟ ਹੋਏ ਜੀ, ਜੇਰ ਪੈਣੀ ਬਾਕੀ ਹੈ ਜੀ।
ਠੀਕ ਆ ਬਾਈ, ਤੇ ਬੱਚਾ ਕੀ ਦੇਤਾ? ਬੱਚੀ ਦੇਤੀ ਹੈ ਨਾ?
ਬੱਚੀ ਹੈ ਜੀ ਮੇਰਾ।
ਹਾਂ, ਫੇਸ ਫੂਸ ਚੰਗਾ, ਬੱਚਾ ਬੱਚੀ ਦੇਤੀ। ਫੇਸ ਆ ਜਿਹੜਾ ਕਰਮ ਵਾਲੀ ਦਾ ਚੰਗਾ। ਤੇ ਬੌਲਾ ਕੱਢਿਆ ਕਿ ਨਹੀਂ ਕੱਢਿਆ ਬੌਲਾ?
ਹਾਂਜੀ, ਬੜਾ ਥੋੜਾ ਜਿਹਾ ਪਿਆ ਸੀਗਾ ਗਾਂ ਨੂੰ।
ਅੱਛਾ ਠੀਕ ਆ।
ਹਾਂਜੀ।
ਆਰਡਰ ਕਮਾਲ ਦਾ ਬਈ, ਥਣ ਥੁਣ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦਈਏ ਮਾੜੀ ਜਿਹੀ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬੌਲਾ ਬਾਈ ਕਹਿੰਦਾ ਥੋੜਾ ਜਿਹਾ ਕੱਢਿਆ। ਕਿੰਨਾ ਕੁ ਦੁੱਧ ਦੀ ਦੂ ਐਸਟੀਮੇਟ ਜਾਂ?
ਐਸਟੀਮੇਟ ਜੀ ਦੇਖੋ ਸੇਵਾ ਤੇ ਕੰਮ ਤਕਰੀਬਨ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਦਾ ਜੀ।
ਹੂੰ ਹੂੰ ਬਾਕੀ ਸੇਵਾ ਤੇ ਹਨਾ।
ਸੇਵਾ ਤੇ ਹਾਂਜੀ, ਮੋਟੀ ਬਹੁਤ ਹੈ ਜੀ।
ਠੀਕ, ਥੋੜਾ ਬੱਚੇ ਦਾ ਕਰਦੀ ਹੈ ਨਾ।
ਬੱਚੇ ਦਾ ਕਰਦੀ ਹੱਕੇ ਜੀ ਮੜੇ ਹੈ ਅੱਤੇ ਮੁੱਲ ਫੋਨ ਤੇ ਹੋ ਜੂ, ਬੱਚੇ ਦਾ ਕਰਕੇ ਤੁਰਦੀ ਨਹੀਂ ਖੜਾ ਜੀ।
ਹੂੰ ਮੁੱਲ ਬਾਈ ਇਹਦਾ ਹੀ ਫੋਨ ਤੇ ਹੋ ਜਾਊਗਾ। ਠੀਕ ਆ, ਕੋਈ ਨਹੀਂ ਬਾਈ, ਕੋਈ ਨਹੀਂ।
ਹੈ।
ਮੁੱਲ ਆ ਬਾਈ ਜਿਹੜਾ ਇਹਦਾ ਫੋਨ ਤੇ ਹੋ ਜਾਊਗਾ। ਮੁੱਲ ਆ ਬਾਈ ਕਹਿੰਦਾ ਬੈਟ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ। ਤੇ ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਬਾਈ। ਤੇ ਨਗ ਬਾਈ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।